ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਹਿਲੀ ਵਾਰ ਭਗਵੰਤ ਮਾਨ ਦਾ ਜਿਹੜਾ ਬਿਆਨ ਆ, ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਜਿਹੜਾ ਵੱਡਾ ਬਿਆਨ ਦੇ ਦਿੱਤਾ ਗਾ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਨੂੰ ਮੈਂ ਅਜਿਹੀਆਂ ਗੱਲਾਂ ਦੱਸਾਂਗਾ ਜਿਹੜਾ ਅੱਜ ਭਗਵੰਤ ਮਾਨ ਨੇ ਇੱਕ ਭਾਈ ਅਮ੍ਰਿਤਪਾਲ ਸਿੰਘ ਨੂੰ ਲੈ ਕੇ ਤੇ ਭਾਈ ਸਰਬਜੀਤ ਸਿੰਘ ਨੂੰ ਜਿਹੜਾ ਵੱਡਾ ਨਿਸ਼ਾਨਾ ਬਣਾਇਆ ਗਿਆ। ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜ਼ਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਲਿਖਣੇ ਨਾ ਭੁੱਲੋ। ਕਿ ਤੁਹਾਨੂੰ ਦੱਸਦੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਪਹਿਲੀ ਵਾਰ ਜਿਹੜਾ ਐਡਾ ਵੱਡਾ ਬਿਆਨ ਦਿੱਤਾ ਗਾ, ਤੁਸੀਂ ਵੀ ਸੁਣ ਕੇ ਜਿਹੜਾ ਇਸ ਨੂੰ ਹੈਰਾਨ ਹੋਵੋਗੇ ਅਤੇ ਬਾਕੀ ਸਿੱਖ ਵੀ ਜਿਹੜੇ ਭਾਈ ਅਮ੍ਰਿਤਪਾਲ ਨੂੰ ਚਾਹੁੰਦੇ ਨੇ ਜਾਂ ਭਾਈ ਸਰਬਜੀਤ ਸਿੰਘ ਨੂੰ ਚਾਹੁੰਦੇ ਨੇ ਤੇ ਉਹਨਾਂ ਲਈ ਹੈਰਾਨੀਜਨਕ ਇਹ ਬਿਆਨ ਆ। ਕੀ ਕਹਿੰਦੇ ਨੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ, ਤੁਹਾਨੂੰ ਸੁਣਾਉਂਦੇ ਹਾਂ ਅਸੀਂ। ਇੱਕ ਇੰਟਰਵਿਊ ਦੌਰਾਨ ਭਾਈ ਅਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ ਬਾਰੇ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਤੇ ਲੋਕ ਸਭਾ ਦੀਆਂ ਜਿਹੜੀਆਂ ਸੀਟਾਂ ਹੁੰਦੀਆਂ ਨੇ, ਇਹਨਾਂ ਦੇ ਵਿੱਚ ਲੋਕ ਜਿਹੜੇ ਆਪਣਾ ਮਾਈਂਡ ਆ ਜਿਹੜਾ ਵੱਖੋ ਵੱਖਰਾ ਸੈੱਟ ਰੱਖਦੇ ਨੇ। ਕਹਿੰਦਾ ਸਾਨੂੰ ਬਾਨਵੇਂ ਸੀਟਾਂ ਮਿਲੀਆਂ ਲੋਕ ਸਭਾ ਦੇ ਵਿੱਚ, ਆ ਵਿਧਾਨ ਸਭਾ ਦੇ ਵਿੱਚ, ਕਹਿੰਦਾ ਉਸ ਤੋਂ ਬਾਅਦ ਲੋਕ ਸਭਾ ਦੇ ਵਿੱਚ ਸਾਨੂੰ ਤਿੰਨ ਮਿਲੀਆਂ। ਉਹਨਾਂ ਨੇ ਸਿਮਰਨਜੀਤ ਮਾਨ ਦਾ ਬਿਆਨ ਆਪਣਾ ਜ਼ਿਕਰ ਕਰਦੇ ਕਿਹਾ ਕਿ ਕਦੇ ਲੋਕ ਸਿਮਰਨਜੀਤ ਮਾਨ ਦੇ ਪਿੱਛੇ ਲੱਗ ਕੇ ਜਿਹੜਾ ਸਾਡੀ ਪਾਰਟੀ ਦਾ ਜਿਹੜਾ ਨੁਮਾਇੰਦਾ ਹਰਾ ਕੇ ਜਿੱਤ ਜਾਂਦੇ ਨੇ ਤੇ ਬਾਅਦ ਦੇ ਵਿੱਚ ਉਸੇ ਸਿਮਰਨਜੀਤ ਮਾਨ ਨੂੰ ਲੋਕ ਹਰਾਉਂਦੇ ਨੇ ਤੇ ਸਾਨੂੰ ਜਿਤਾਉਂਦੇ ਨੇ। ਅੱਗੇ ਦੱਸਦੇ ਤੁਹਾਨੂੰ ਖੁੱਲ੍ਹ ਕੇ ਗੱਲਬਾਤ ਪੂਰੀ ਕੀ ਕਿਹਾ ਅੱਗੇ, ਜਿਹੜਾ ਕਿ ਭਗਵੰਤ ਮਾਨ ਦਾ ਕਹਿਣਾ ਕਿ ਅਲੱਗ ਜਿਹੜਾ ਅਲੱਗਵਾਦੀ ਸੋਚ ਵਾਲੇ ਨੇ, ਕਹਿੰਦਾ ਅਮ੍ਰਿਤਪਾਲ ਤੇ ਸਰਬਜੀਤ ਸਿੰਘ, ਕਹਿੰਦਾ ਪੰਜਾਬ ਦੇ ਲੋਕਾਂ ਨੂੰ ਇਹਨਾਂ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਕਹਿੰਦਾ ਕਿਉਂਕਿ ਲੋਕਾਂ ਦੀ ਜਿਹੜੀ ਸੋਚ ਆ ਹੁੰਦੀ ਆ, ਇਹ ਬਹੁਤਾ ਜਿਹੜਾ ਬਹੁਤਾ ਚਿਰ ਟਿਕ ਕੇ ਨਹੀਂ ਰਹਿ ਸਕਦੇ, ਜਾਣੀ ਕਿ ਮੁੜ ਕੇ ਇਹ ਨਹੀਂ ਜਿੱਤ ਸਕਦੇ। ਕਹਿੰਦਾ ਇੱਕ ਵਾਰ ਲੋਕਾਂ ਨੇ ਜਿਤਾ ਦਿੱਤਾ, ਪਰ ਇਹ ਲੋਕ ਬਹੁਤ ਘੱਟ ਸਮੇਂ ਤੱਕ ਜਿਹੜੇ ਨੇ ਰਹਿ ਸਕਦੇ ਹੁੰਦੇ ਨੇ ਟਿਕ ਕੇ, ਮੁੜ ਕੇ ਜਿਹੜੇ ਜਿੱਤਦੇ ਨਹੀਂ, ਮੁੜ ਕੇ ਲੋਕ ਇਹਨਾਂ ਨੂੰ ਵੋਟ ਨਹੀਂ ਪਾਉਂਦੇ। ਅੱਗੇ ਭਗਵੰਤ ਮਾਨ ਨੇ ਕਿਹਾ ਕਿ ਇਹਨਾਂ ਲੋਕਾਂ ਨੂੰ ਜਿਹੜਾ ਪਹਿਲਾਂ ਹੀ ਬਹੁਤ ਵਾਰ ਜਿਹੜੇ ਲੋਕਾਂ ਨੇ ਨਕਾਰੇ ਹੋਏ ਨੇ ਅਤੇ ਫਿਰ ਲੋਕਾਂ ਨੂੰ ਇਹ ਭਰਮਾ ਲੈਂਦੇ ਨੇ ਤੇ ਪੰਜਾਬ ਦੇ ਵਿੱਚੋਂ ਕਹਿੰਦਾ ਇਹ ਜਲਦੀ ਖਤਮ ਹੋ ਜਾਣਗੇ। ਕਹਿੰਦਾ ਇਹਨਾਂ ਦੀ ਜਦੋਂ ਫੰਡਿੰਗ ਹੁੰਦੀ ਆ ਵਿਦੇਸ਼ਾਂ ਤੋਂ ਹੁੰਦੀ ਆ, I T cell ਆ ਜਿਹੜਾ ਜਾਣੀ ਕਿ ਮੈਸੇਜ ਕਰਦੇ ਆ ਉਹ ਵਿਦੇਸ਼ੀ ਲੋਕ ਕਰਦੇ ਆ, ਕਹਿੰਦਾ ਨੌਜਵਾਨਾਂ ਨੂੰ ਭਰਮਾ ਲੈਂਦੇ ਆ ਤੇ ਬਾਅਦ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਵਰਗੇ ਕਹਿੰਦਾ ਜਿੱਤ ਜਾਂਦੇ ਆ ਤੇ ਮੁੜ ਕੇ ਇਹਨਾਂ ਦਾ ਕਹਿੰਦਾ ਹਾਲ ਕਹਿੰਦਾ ਅਤਿੰਦਰਪਾਲ ਵਰਗਾ ਹੁੰਦਾਗਾ। ਤੁਹਾਨੂੰ ਮੈਂ ਉਹ ਵੀ ਸੁਣਾਉਣਾਗਾ ਅਤਿੰਦਰਪਾਲ ਸਿੰਘ ਕੌਣ ਨੇ, ਹੋ ਸਕਦਾ ਤੁਸੀਂ ਜਾਣਦੇ ਹੋ। ਭਗਵੰਤ ਮਾਨ ਨੇ ਕਿਹਾਗਾ ਕਿ ਪੰਜਾਬ ਦੇ ਸਿੱਖ ਖਾਲਿਸਤਾਨ ਦੀ ਕੋਈ ਵੀ ਇੱਕ ਸਿੱਖ ਆ, ਚਾਹੇ ਜਿਹੜਾ ਮਰਜ਼ੀ ਸਿੱਖ ਹੋਵੇ, ਕੋਈ ਹਮਾਇਤ ਨਹੀਂ ਕਰਦਾ ਅਤੇ ਇਹਨਾਂ ਦੀ ਪੈਰਾ ਜਿਹੜਾ ਪੈਰਵਾਈ ਆ ਕਹਿੰਦਾ ਉਹ ਵਿਦੇਸ਼ 'ਚ ਹੁੰਦੀ ਆ। ਲੋਕ ਇਹਨਾਂ ਨੂੰ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਫੰਡ ਇਕੱਠਾ ਕਰਕੇ ਦਿੰਦੇ ਨੇ ਤੇ ਲੋਕ ਕਦੇ ਨਾ ਕਦੇ ਕਹਿੰਦਾ ਲੋਕਾਂ ਨੂੰ ਭਰਮਾ ਕੇ ਇਹ ਜਿਹੜੇ ਨੇ ਜਿੱਤ ਜਾਂਦੇ ਨੇ, ਪਰ ਕਹਿੰਦਾ ਇਹ ਬਹੁਤਾ ਟਾਈਮ ਕਹਿੰਦਾ ਟਿਕਣ ਵਾਲੇ ਨਹੀਂ। ਪੰਜਾਬ ਦੇ ਵਿੱਚੋਂ ਕਹਿੰਦਾ ਇਹ ਲੋਕ ਨਕਾਰ ਦਿੱਤੇ ਜਾਣਗੇ ਤੇ ਕਹਿੰਦਾ ਲੋਕਾਂ ਨੇ ਪੰਜਾਬ ਦੇ ਵਿੱਚ ਕਾਲਾ ਦੌਰ ਦੇਖਿਆ ਹੋਇਆਗਾ, ਕਹਿੰਦਾ ਲੋਕ ਨਹੀਂ ਚਾਹੁੰਦੇ ਕਿ ਮੁੜ ਕੇ ਕਾਲਾ ਕਾਲਾ ਦੌਰ ਆਵੇ। ਇਹ ਭਗਵੰਤ ਮਾਨ ਦੀਆਂ ਟਿੱਪਣੀਆਂ ਨੇ। ਭਗਵੰਤ ਮਾਨ ਨੇ ਭਾਈ ਅਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਸਿੰਘ ਨੂੰ ਲੈ ਕੇ ਜਿਹੜੇ ਸਵਾਲ ਚੁੱਕੇ ਨੇ। ਅੱਗੇ ਭਗਵੰਤ ਮਾਨ ਨੇ ਕਿਹਾਗਾ, ਕਹਿੰਦਾ ਲੋਕ ਇਹਨਾਂ ਦੀ ਬੈਕਗ੍ਰਾਉਂਡ ਨਹੀਂ ਦੇਖਦੇ ਕਿ ਇਹਨਾਂ ਦੀ ਬੈਕਗ੍ਰਾਉਂਡ ਆ, ਇਹਨਾਂ ਨੂੰ ਵੋਟਾਂ ਪਾ ਦਿੰਦੇ ਆ ਤੇ ਬਾਅਦ 'ਚ ਇਹ ਜਿੱਤ ਜਾਂਦੇ ਆ, ਕਹਿੰਦਾ ਫਿਰ ਲੋਕ ਪਛਤਾਉਂਦੇ ਆ, ਫਿਰ ਕਹਿੰਦਾ ਸਾਡੇ ਬੰਦੇ ਕਹਿੰਦਾ ਅਗਲੀ ਵਾਰ ਸਾਡੇ ਬੰਦਿਆਂ ਨੂੰ ਫਿਰ ਜਿਤਾਉਂਦੇ ਨੇ ਲੋਕ। ਕਹਿੰਦਾ ਪੰਜਾਬ ਦੇ ਵਿੱਚੋਂ ਜਿਸ ਤਰ੍ਹਾਂ ਅਕਾਲੀ ਖਤਮ ਹੋਏ ਸੀ, ਇਸ ਤਰ੍ਹਾਂ ਕਹਿੰਦਾ ਚਰਨਜੀਤ ਸਿੰਘ ਚੰਨੀ ਨੇ ਇੱਕ ਬਿਆਨ ਦਿੱਤਾ ਜਿਹੜਾ ਲੋਕ ਸਭਾ ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਕਹਿੰਦਾ ਹੱਕ ਦੇ ਵਿੱਚ, ਕਹਿੰਦਾ ਚਰਨਜੀਤ ਸਿੰਘ ਚੰਨੀ ਅਤੇ ਉਹਦੀ ਪਾਰਟੀ ਵੀ ਕਹਿੰਦਾ ਜਲਦੀ ਖਤਮ ਹੋਣ ਵਾਲੀ ਆ ਅਕਾਲੀਆਂ ਵਾਂਗੂ। ਅੱਗੇ ਭਗਵੰਤ ਮਾਨ ਦਾ ਇੱਕ ਜਿਹੜਾ ਹੋਰ ਬਿਆਨ ਆ ਉਹਨਾਂ ਨੇ ਦਿੱਤਾ, ਉਹਨਾਂ ਨੇ ਜ਼ਿਕਰ ਕੀਤਾ ਕਿ ਉੱਨੀ ਸੌ ਉਨਾਨਵੇਂ ਦੇ ਵਿੱਚ ਕਹਿੰਦਾ ਮੈਂ ਨੌਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਸੀ, ਕਹਿੰਦਾ ਮੈਂ ਵੀ ਇਹਨਾਂ ਦੇ ਵਹਿਣ ਦੇ ਵਿੱਚ ਬਹਿ ਗਿਆ ਸੀ। ਕਹਿੰਦਾ ਮੈਂ ਜਦੋਂ ਨੌਵੀਂ ਕਲਾਸ ਵਿੱਚ ਪੜ੍ਹਦਾ ਹੁੰਦਾ ਸੀ, ਭਗਵੰਤ ਮਾਨ ਕਹਿ ਰਿਹਾ, ਕਹਿੰਦਾ ਉਦੋਂ ਪਟਿਆਲੇ ਤੋਂ ਅਤਿੰਦਰਪਾਲ ਸਿੰਘ ਸਿਮਰਨਜੀਤ ਸਿੰਘ ਮਾਨ ਦਾ ਬੰਦਾ ਖੜਾ ਕੀਤਾ ਸੀ, ਕਹਿੰਦਾ ਉਦੋਂ ਅਤਿੰਦਰਪਾਲ ਸਿੰਘ ਜੇਲ੍ਹ ਦੇ ਵਿੱਚ ਸੀ। ਕਹਿੰਦਾ ਮੈਂ ਵੀ ਅਤਿੰਦਰਪਾਲ ਦੀਆਂ ਕਹਿੰਦਾ ਜਦੋਂ ਮੈਂ ਦੇਖਿਆ ਕਿ ਉਹ ਜੇਲ੍ਹ ਦੇ ਵਿੱਚ ਨੇ ਤੇ ਉਹਦਾ ਚੋਣ ਨਿਸ਼ਾਨ ਵੀ ਸੀ ਜਿਹੜਾ ਜਿੰਦਾ ਅਤੇ ਚਾਬੀ, ਤਾਲਾ ਤੇ ਚਾਬੀ। ਕਹਿੰਦਾ ਮੈਂ ਖੁਦ ਕਹਿੰਦਾ ਉਹਦੇ ਵਹਿਣ ਦੇ ਵਿੱਚ ਬਹਿ ਗਿਆ, ਕਹਿੰਦਾ ਮੈਂ ਉਹਦੀ ਬੈਕਗ੍ਰਾਉਂਡ ਨਹੀਂ ਦੇਖੀ, ਨਾ ਮੇਰੀ ਮਾਂ ਨੇ ਦੇਖੀ, ਨਾ ਮੇਰੇ ਪਿਓ ਨੇ ਦੇਖੀ। ਕਹਿੰਦਾ ਅਸੀਂ ਕੀ ਕੀਤਾ, ਕਹਿੰਦਾ ਉਹਨਾਂ ਦੇ ਪੋਸਟਰ ਵੰਡੇ ਤੇ ਪੋਸਟਰ ਲਾਏ ਵੀ, ਤੇ ਕਹਿੰਦਾ ਅਤਿੰਦਰਪਾਲ ਸਿੰਘ ਜਿੱਤ ਗਏ। ਕਹਿੰਦਾ ਤੇ ਉਸ ਤੋਂ ਬਾਅਦ ਉੱਨੀ ਸੌ ਉਨਾਨਵੇਂ ਤੋਂ ਬਾਅਦ ਕਹਿੰਦਾ ਅੱਜ ਅਤਿੰਦਰਪਾਲ ਸਿੰਘ ਦਾ ਦਾ ਹਾਲ ਦੇਖ ਲਓ, ਕਹਿੰਦਾ ਲੱਭਿਆ ਮੁੜ ਕੇ, ਕਹਿੰਦਾ ਜਿੱਤਿਆ ਮੁੜ ਕੇ। ਇਹ ਜਿਹੜੇ ਭਗਵੰਤ ਮਾਨ ਦਾ ਜਿਹੜਾ ਵੱਡਾ ਬਿਆਨ ਸਾਹਮਣੇ ਆਇਆਗਾ। ਅੱਗੇ ਸੁਣਾਉਂਦੇ ਆ ਕਿ ਭਗਵੰਤ ਮਾਨ ਨੇ ਅੱਗੇ ਕੀ ਕਿਹਾ।
ਕਹਿੰਦਾ ਇਹਨਾਂ ਨੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਹਿੰਦਾ ਗਾ ਕਿ ਅਮ੍ਰਿਤਪਾਲ ਸਿੰਘ ਨੇ ਥਾਣੇ ਉੱਤੇ ਕਬਜ਼ਾ ਕਰ ਲਿਆ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਲਿਜਾ ਕੇ, ਤੇ ਲੋਕਾਂ ਨੂੰ ਕਹਿੰਦਾ ਜਿਹੜਾ ਬਾਕੀ ਧਰਮ ਵਾਲਿਆਂ ਨੂੰ ਉਹਨਾਂ ਨੂੰ ਗਾਲਾਂ ਦਿੱਤੀਆਂ, ਕਹਿੰਦਾ ਗਾਲੀ ਗਲੋਚ ਕੀਤਾ ਉਹਨਾਂ ਦੇ ਨਾਲ, ਗੁਰਦੁਆਰਿਆਂ ਦੇ ਵਿੱਚੋਂ ਕਹਿੰਦਾ ਸਮਾਨ ਕੱਢ ਕੱਢ ਕੇ ਤੋੜਿਆ ਕਹਿੰਦਾ, ਤੇ ਜਦੋਂ ਕਹਿੰਦਾ ਅਸੀਂ ਸਖਤੀ ਕੀਤੀ ਕਹਿੰਦਾ ਫਿਰ ਭੱਜਦਿਆਂ ਨੂੰ ਕਹਿੰਦਾ ਬਾਹਰ ਨਹੀਂ ਲੱਭੇ। ਇਹ ਜਿਹੜਾ ਹੈਗਾ ਗਾ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆ। ਕਹਿੰਦਾ ਜਦੋਂ ਅਸੀਂ ਸਖਤੀ ਕੀਤੀ ਫਿਰ ਕਹਿੰਦਾ ਇਹ ਲੋਕ ਕਹਿੰਦਾ ਕਦੇ ਉੱਧਰ ਭੱਜੇ, ਕਹਿੰਦਾ ਉੱਧਰ ਭੱਜੇ, ਕਹਿੰਦਾ ਇਹ ਲੋਕ ਬਹੁਤਾ ਚਿਰ ਜਿਹੜੇ ਟਿਕਣ ਵਾਲੇ ਨਹੀਂ ਹੁੰਦੇ। ਇਹਨਾਂ ਦਾ ਕਹਿੰਦਾ ਤੁਸੀਂ ਪੱਤਰਕਾਰ ਨੂੰ ਕਹਿੰਦਾ ਕੋਈ ਚਿੰਤਾ ਨਹੀਂ ਕਰਨੀ, ਕਹਿੰਦਾ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ, ਸਾਡਾ ਰਾਜ ਆ, ਜੇ ਕੋਈ ਮਾੜੀ ਵੀ ਤੂੰ ਮੈਂ ਕਰਦਾ ਕਹਿੰਦਾ ਅਸੀਂ ਉਹਦੇ ਨਾਲ ਸਖਤੀ ਦੇ ਨਾਲ ਨਜਿੱਠਾਂਗੇ। ਅੱਗੇ ਪੰਜਾਬ ਦੇ ਮੁੱਖ ਮੰਤਰੀ ਕੀ ਕਹਿੰਦੇ ਨੇ? ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸਰਬਜੀਤ ਸਿੰਘ ਨੂੰ ਫਰੀਦਕੋਟ ਦੇ ਲੋਕਾਂ ਨੇ ਤੇ ਅਮ੍ਰਿਤਪਾਲ ਦੇ ਖਡੂਰ ਸਾਹਿਬ ਵਾਸੀਆਂ ਨੇ ਕਹਿੰਦਾ ਇੱਕ ਜਿਤਾਤਾ, ਕਹਿੰਦਾ ਉਹ ਵੀ ਉਸ ਵਾਹਣ ਦੇ ਵਿੱਚ ਬਹਿ ਗਏ, ਕਹਿੰਦਾ ਜਿਸ ਤਰ੍ਹਾਂ ਕਹਿੰਦਾ ਮੈਂ ਬੈਠਾ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ। ਕਹਿੰਦਾ ਅੱਗੇ ਤੋਂ ਇਹ ਲੋਕ ਕਹਿੰਦਾ ਨਾ ਇਹ ਜਿੱਤਣਗੇ ਕਦੀ ਤੇ ਨਾ ਹੀ ਲੋਕ ਇਹਨਾਂ ਤੇ ਵਿਸ਼ਵਾਸ ਕਰਨਗੇ, ਕਿਉਂਕਿ ਕਹਿੰਦਾ ਅਜਿਹੇ ਵੱਖਵਾਦੀ ਸੋਚ ਵਾਲਿਆਂ ਦਾ ਕਹਿੰਦਾ ਹਾਸਰ ਬੁਰਾ ਹੁੰਦਾ ਗਾ, ਇਹ ਬਹੁਤਾ ਚਿਰ ਟਿਕ ਕੇ ਨਹੀਂ ਰਹਿ ਸਕਦੇ, ਜਾਣੀ ਕਿ ਵੋਟਾਂ ਦੇ ਵਿੱਚ ਬਹੁਤਾ ਟਾਈਮ ਖੜ੍ਹ ਨਹੀਂ ਸਕਦੇ ਤੇ ਮੁੜ ਕੇ ਲੋਕ ਨਕਾਰਾ ਕਰ ਲੈਂਦੇ ਨੇ। ਇਹ ਅੱਜ ਭਗਵੰਤ ਮਾਨ ਨੇ ਸ਼ਾਇਦ ਪਹਿਲੀ ਵਾਰ ਜਿਹੜੀਆਂ ਵੱਡੀਆਂ ਟਿੱਪਣੀਆਂ ਕਰ ਦਿੱਤੀਆਂ ਨੇ ਭਾਈ ਅਮ੍ਰਿਤਪਾਲ ਸਿੰਘ ਐਮਪੀ ਨੂੰ ਲੈ ਕੇ, ਤੇ ਭਾਈ ਸਰਬਜੀਤ ਸਿੰਘ ਫਰੀਦਕੋਟ ਤੋਂ ਐਮਪੀ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮਪੀ ਨੇ। ਹੁਣ ਲੋਕਾਂ ਨੇ ਦੇਖਣਾ ਗਾ ਕਿ ਮੁੱਖ ਮੰਤਰੀ ਦਾ ਜਿਹੜਾ ਇਹ ਬਿਆਨ ਆ ਇਹ ਕਿੰਨੇ ਕੁ ਮਾਇਨੇ ਰੱਖਦਾ ਗਾ, ਜਾਂ ਮੁੱਖ ਮੰਤਰੀ ਵੱਲੋਂ ਅਜਿਹਾ ਬਿਆਨ ਆ ਹੁਣ ਕਿਉਂ ਦਿੱਤਾ ਗਿਆ। ਇੰਨਾ ਟਾਈਮ ਚੁੱਪ ਰਿਹਾ, ਚੁੱਪ ਰਹਿਣ ਤੋਂ ਬਾਅਦ ਇਸ ਅੱਜ ਪਹਿਲੀ ਵਾਰ ਜਿਹੜੀ ਇਹ ਚੁੱਪ ਤੋੜੀ ਗਈ ਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਹੁਣ ਪਤਾ ਲੱਗ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਪੰਜਾਬ ਸਰਕਾਰ ਛੱਡਣਾ ਨਹੀਂ ਚਾਹੁੰਦੀ, ਨਹੀਂ ਛੱਡੇਗੀ ਅਮ੍ਰਿਤਪਾਲ ਸਿੰਘ ਨੂੰ। ਪੰਜਾਬ ਦੇ ਉੱਤੇ ਜਿਹੜਾ ਇੱਕ ਵੱਡਾ ਬਿਆਨ ਅੱਜ ਮੁੱਖ ਮੰਤਰੀ ਦਾ, ਉਹਨੇ ਚੰਨੀ ਨੂੰ ਵੀ ਜਿਹੜਾ ਵੰਗਾਰਿਆ ਕਿ ਜਦੋਂ ਚੰਨੀ ਵਰਗਿਆਂ ਨੂੰ ਕਹਿੰਦਾ ਲੋਕ ਸਭਾ ਦੇ ਵਿੱਚ ਇਹੋ ਜਿਹੇ ਬੰਦਿਆਂ ਦਾ ਕਹਿੰਦਾ ਜ਼ਿਕਰ ਨਹੀਂ ਕਰਨਾ ਚਾਹੀਦਾ ਸੀ, ਕਹਿੰਦਾ ਹੁਣ ਉਹਨਾਂ ਦੀ ਪਾਰਟੀ ਬੇਸ਼ੱਕ ਕਹਿੰਦਾ ਕਿਨਾਰਾ ਕਰ ਰਹੀ ਆ, ਕਹਿ ਦਿੰਦੀ ਆ ਵੀ ਸਾਡੀ ਸੋਚ ਨਹੀਂ ਤਾਂ ਚਰਨਜੀਤ ਸਿੰਘ ਚੰਨੀ ਦੀ ਆ। ਕਹਿੰਦਾ ਮੈਂ ਪੰਜਾਬ ਦਾ ਮੁੱਖ ਮੰਤਰੀ ਆ, ਬਾਨਵੇਂ ਕਹਿੰਦਾ ਸਾਡੇ ਐਮ ਐਲ ਏ ਆ, ਸਾਡੀ ਪਾਰਟੀ ਆ, ਕਹਿੰਦਾ ਜਿਹੜਾ ਬਿਆਨ ਮੈਂ ਦਿੰਦਾ ਉਹੀ ਬਿਆਨ ਸਾਡੀ ਪਾਰਟੀ ਦਾ ਹੁੰਦਾ, ਉਹੀ ਬਿਆਨ ਕਹਿੰਦਾ ਸਾਡੀ ਜਿਹੜੀ ਸੋਚ ਆ ਉਹਦਾ ਹੁੰਦਾ ਗਾ। ਤੇ ਤੁਸੀਂ ਆਪਣੇ ਕਮੈਂਟ ਕਰਕੇ ਦੱਸਿਓ ਕਿ ਜਿਹੜਾ ਅੱਜ ਭਗਵੰਤ ਮਾਨ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜੇ ਵੱਡੇ ਬਿਆਨ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਮੁੜ ਕੇ ਨਾ ਭਾਈ ਅਮ੍ਰਿਤਪਾਲ ਸਿੰਘ ਵਰਗੇ, ਉਹਨਾਂ ਦੇ ਸ਼ਬਦ ਨੇ, ਕਹਿੰਦਾ ਨਾ ਭਾਈ ਸਰਬਜੀਤ ਸਿੰਘ ਵਰਗੇ ਮੁੜ ਕੇ ਨਹੀਂ ਜਿੱਤਦੇ ਲੋਕ, ਇੱਕ ਕਹਿੰਦਾ ਬਹਿਣ ਦੇ ਵਿੱਚ ਬਹਿ ਗਏ ਨੇ ਕਹਿੰਦਾ, ਤੇ ਕਹਿੰਦਾ ਗੁੰਮਰਾਹ ਹੋ ਗਏ, ਇੱਥੋਂ ਤੱਕ ਕਹਿ ਦਿੱਤਾ। ਹੁਣ ਦੱਸੋ ਕਿ ਜਿਹੜਾ ਚਾਰ ਲੱਖ ਲੋਕਾਂ ਨੇ ਵੋਟਾਂ ਪਾਈ ਆ ਉਹ ਸਾਰੇ ਗੁੰਮਰਾਹ ਹੋ ਗਏ, ਜਾਂ ਫਰੀਦਕੋਟ ਵਾਸੀਆਂ ਨੇ ਐਡੀ ਵੱਡੀ ਵੋਟਾਂ ਦੇ ਨਾਲ ਭਾਈ ਸਰਬਜੀਤ ਸਿੰਘ ਨੂੰ ਜਿਤਾਇਆ ਤੇ ਉਹਨਾਂ ਦੇ ਪਿਤਾ ਦੀ ਐਡੀ ਵੱਡੀ ਕੁਰਬਾਨੀ ਆ, ਜਿਹਨੇ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਢਹਿ ਢੇਰੀ ਕਰਕੇ ਸਾਡੇ ਬੱਚਿਆਂ ਦਾ ਖੂਨ ਪੀਤਾ ਹੋਵੇ, ਸਾਡੇ ਨੌਜਵਾਨ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਸ਼ਹੀਦ ਕੀਤਾ ਹੋਵੇ, ਸਾਡਾ ਅਕਾਲ ਤਖਤ ਢਾਹ ਦਿੱਤਾ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ ਹੋਣ, ਉਸ ਦੇ ਬਦਲੇ ਲੈਣ ਵਾਲੇ ਪੁੱਤ ਨੂੰ ਅਸੀਂ ਜੇਕਰ ਚਾਲੀ ਸਾਲਾਂ ਬਾਅਦ ਜਿਤਾ ਦਿੱਤਾ ਤੇ ਅੱਜ ਭਗਵੰਤ ਮਾਨ ਕਹਿ ਰਿਹਾ ਕਿ ਇਹਨਾਂ ਲੋਕਾਂ ਲੋਕ ਇਹ ਬਹੁਤਾ ਚਿਰ ਚਿਰ ਜਿਹੜਾ ਟਿਕ ਕੇ ਨਹੀਂ ਰਹਿ ਸਕਦੇ, ਬਾਗੀ ਸੋਚ ਇਹਨਾਂ ਦੀ। ਹੁਣ ਤੁਸੀਂ ਇੱਥੇ ਆਪ ਅੰਦਾਜ਼ਾ ਲਾ ਲਓ ਕਿ ਹੁਣ ਦੱਸੋ ਬਾਗੀ ਸੋਚ ਕਿਹਦੀ ਆ। ਇੱਕ ਨਾਲ ਤੇ ਜਿਹੜਾ ਨਿਆਂ ਦਿੱਤਾ, ਸਿੱਖਾਂ ਦੀ ਡਿੱਗੀ ਹੋਈ ਪੱਗ ਨੂੰ ਸਿਰ ਉੱਚਾ ਕਰਿਆ, ਮੁੜ ਜਿਹੜਾ ਦਸਤਾਰ ਸਾਡੀ ਪੱਗ ਆ ਜਿਹੜੀ ਪੈਰਾਂ ਵਿੱਚ ਰੋਲ ਦਿੱਤੀ ਸੀ ਉਸ ਟਾਈਮ ਦੀ ਇੰਦਰਾ ਗਾਂਧੀ ਨੇ, ਤੇ ਉਹਨਾਂ ਨੇ ਪੱਗ ਨੂੰ ਬਹਾਲ ਰੱਖਿਆ। ਉਹਨਾਂ ਦੇ ਪਿਤਾ ਦੇ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਕੇਹਰ ਸਿੰਘ ਦੀ ਕਿੱਡੀ ਵੱਡੀ ਕੁਰਬਾਨੀ ਆ। ਤੇ ਭਗਵੰਤ ਮਾਨ ਕਹਿ ਰਹੇ ਨੇ ਕਿ ਇਹਨਾਂ ਲੋਕਾਂ ਨੂੰ ਮੁੜ ਕੇ ਲੋਕ ਵੋਟ ਨਹੀਂ ਪਾਉਂਦੇ, ਬਹੁਤਾ ਟਾਈਮ ਟਿਕਦੇ ਨਹੀਂ, ਬਾਗੀ ਸੋਚ ਵਾਲੇ ਬੰਦੇ ਨੇ। ਜੇ ਅਮ੍ਰਿਤਪਾਲ ਸਿੰਘ ਅੰਮ੍ਰਿਤ ਛਕਾਉਂਦਾ, ਨਸ਼ਿਆਂ ਦੀ ਗੱਲ ਕਰਦਾ, ਜੇ ਗੁਰੂ ਘਰ ਦੇ ਵਿੱਚ ਗੱਦੇ ਲਾਏ ਜਾਂਦੇ ਨੇ, ਇੱਕ ਹਾਲ ਬਣਾਇਆ ਜਾਂਦਾ ਗਾ ਗੁਰ ਮਰਜ਼ਾਦਾ ਦਾ, ਦੇ ਭਗਵੰਤ ਮਾਨ ਜੀ ਤੁਹਾਨੂੰ ਪਤਾ ਹੋਵੇ ਗੁਰੂ ਦੀ ਮਰਜ਼ਾਦਾ ਕੀ ਹੁੰਦੀ ਆ, ਤਾਂ ਤੁਸੀਂ ਇਸ ਗੱਲ ਤੇ ਜ਼ਰੂਰ ਟਿੱਪਣੀ ਕਰ ਸਕਦੇ ਸੀ। ਜਾਂ ਤਾਂ ਤੁਸੀਂ ਇਹ ਕਹਿਣਾ ਸੀ ਕਿ ਜਿਹੜੀ ਮਰਜ਼ਾਦਾ ਸੀ ਉਹ ਲੋਕ ਉਲੰਘਣਾ ਕਰ ਰਹੇ ਸੀ, ਤਾਂ ਉਹ ਇਸ ਤਰ੍ਹਾਂ ਨਹੀਂ ਕਰਨਾ ਸੀ, ਉਹਨਾਂ ਨੂੰ ਸਮਝਾਉਣਾ ਸੀ, ਜਾਂ ਤਾਂ ਇਹ ਗੱਲ ਆਪਾਂ ਮੰਨ ਲੈਂਦੇ। ਪਰ ਲੋਕਾਂ ਨੇ ਗੁਰੂ ਘਰਾਂ ਦੇ ਵਿੱਚ ਬੈੱਡ ਲਾ ਛੱਡੇ ਸੀ, ਸੋਫੇ ਲਾ ਛੱਡੇ ਸੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ, ਇਸ ਟਾਈਮ ਤੇ ਕਦੇ ਬਾਈ ਧਾਰ ਦੇ ਰਾਜਿਆਂ ਨੇ ਜਿਹੜੀਆਂ ਗੱਦੀਆਂ ਲਾ ਕੇ ਬੈਠੇ ਸੀ, ਆਪੇ ਬਣੇ ਗੁਰੂ ਬੈਠੇ ਸੀ, ਗੁਰੂ ਤੇਗ ਬਹਾਦਰ ਦੇ ਬਰਾਬਰ। ਉਸ ਤਰ੍ਹਾਂ ਜਿਹੜਾ ਗੁਰੂ ਦਾ ਸਤਿਕਾਰ ਆ ਉਹ ਜ਼ਰੂਰੀ ਆ ਸਿੱਖ ਕੌਮ ਦੇ ਲਈ, ਸਿੱਖਾਂ ਦੇ ਲਈ। ਸਿੱਖਾਂ ਲਈ ਜਿਸ ਤਰ੍ਹਾਂ ਮੁਸਲਮਾਨ ਲਈ ਮੱਕੇ ਤੋਂ ਪਰਾਂ ਉਜਾੜ ਆ, ਉਸ ਤਰ੍ਹਾਂ ਹੀ ਸਿੱਖਾਂ ਵਾਸਤੇ ਗੁਰੂ ਗ੍ਰੰਥ ਸਾਹਿਬ ਤੋਂ, ਸ੍ਰੀ ਅਕਾਲ ਤਖਤ ਤੋਂ ਸਾਹਿਬ ਪਰਲੇ ਪਾਸੇ ਉਜਾੜ ਹੀ ਉਜਾੜ ਆ। ਪਰ ਜਿਹੜਾ ਅੱਜ ਇਹ ਭਗਵੰਤ ਮਾਨ ਨੇ ਵੱਡੀਆਂ ਚੋਟਾਂ ਕੀਤੀਆਂ ਨੇ, ਕਰਾਰੀਆਂ ਚੋਟਾਂ ਮਾਰੀਆਂ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਨੇ ਲੋਕਾਂ ਨੇ ਵੋਟ ਪਾਈ ਆ, ਵੋਟਾਂ ਪਾਈਆਂ ਨੇ, ਉਹਨਾਂ ਸਿੱਖਾਂ ਦੇ ਹਿਰਦਿਆਂ ਤੇ ਜਿਹੜੀਆਂ ਆਪਣਾ ਚੋਟਾਂ ਮਾਰੀਆਂ ਨੇ ਕਿ ਜੇਕਰ ਸਿਮਰਨਜੀਤ ਸਿੰਘ ਮਾਨ ਕਹਿੰਦਾ ਜਿੱਤ ਗਿਆ ਤੇ ਮੁੜ ਕੇ ਅਸੀਂ ਲਾ ਦਿੱਤਾ, ਕਹਿੰਦਾ ਇਹ ਟਾਈਮ ਬਹੁਤਾ ਟਾਈਮ ਲੋਕ ਟਿਕਦੇ ਨਹੀਂ ਹੁੰਦੇ। ਹੁਣ ਅਗਲੀ ਵਾਰ ਦੇਖਣਾ, ਇਹ ਲੋਕਾਂ ਨੇ ਸੋਚਣਾ, ਇਹ ਲੋਕਾਂ ਨੇ ਫਤਵਾ ਕਰਨਾ ਕਿ ਭਗਵੰਤ ਮਾਨ ਜਿਹੜੀ ਗੱਲ ਕਹਿ ਰਿਹਾ ਹੈ ਬਿਲਕੁਲ ਸੱਚ ਹੋਊਗੀ ਜਾਂ ਫਿਰ ਸਿੱਖ ਕੌਮ ਉੱਭਰ ਕੇ ਅੱਗੇ ਤੋਂ ਹੋਰ ਨੌਜਵਾਨ ਸਿੱਖ ਆਗੂਆਂ ਨੂੰ ਵੱਡੀ ਗਿਣਤੀ ਦੇ ਵਿੱਚ ਜਿਤਾਵੇਗੀ। ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਫਿਲਹਾਲ ਕਹਿ ਰਹੇ ਹਾਂ ਅਸੀਂ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਪਸ਼ਟ ਹੋ ਗਿਆ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਭਗਵੰਤ ਮਾਨ ਦੀ ਸਰਕਾਰ ਕਦੇ ਨਹੀਂ ਛੱਡੇਗੀ। ਤੁਹਾਨੂੰ ਮੈਂ ਦੱਸਤਾ ਕਿ ਹਾਈ ਕੋਰਟ ਨੂੰ ਵੀ ਚੁਣੌਤੀ ਦੇਵੇਗਾ ਭਗਵੰਤ ਮਾਨ, ਸੁਪਰੀਮ ਕੋਰਟ ਵਿੱਚ ਜਾਵੇਗਾ। ਇਸ ਨੂੰ ਲੈ ਕੇ ਜਿਹੜਾ ਵੱਡਾ ਜਿਹੜਾ ਅੱਜ ਬਿਆਨ ਆ ਇਹ ਭਗਵੰਤ ਮਾਨ ਨੇ ਦੇ ਦਿੱਤਾ। ਤੁਸੀਂ ਇਹ 'ਤੇ ਕੀ ਕਹਿਣਾ ਚਾਹੋਗੇ, ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ, ਆਪਣੀ ਰਾਏ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਰਿਣੀ ਹਾਂ। ਜਿਹੜੇ PUNJABI VIRSA TV ਦੇਖਦੇ ਹੋ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।